ਨਹੀਂ ਕਿਹਾ ਸੀ ਕਿ 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਓ। ਜਿਹੜੇ ਹਲੇ ਵੀ ਨਹੀਂ ਮੰਨਦੇ ਅਤੇ ਮਜ਼ਾ ਸਮਝਦੇ ਨੇ, ਉਹ ਗੁਰੂ ਸਾਹਿਬ ਦੀ ਇਹ ਖਾਸ ਭਵਿੱਖਬਾਣੀ ਜ਼ਰੂਰ ਸੁਣ ਲਓ, ਕਿਤੇ ਪਛਤਾਉਣਾ ਨਾ ਪੈ ਜਾਏ। ਸੋ ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਜ਼ਰੂਰ ਕਰਾਂਗੇ। ਸਾਧ ਸੰਗਤ ਜੀਓ, ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਕਹਿੰਦਾ ਜੀ ਇਹ 6 ਮਹੀਨੇ ਦਾ ਰਾਸ਼ਨ ਇਕੱਠਾ ਕਰਨ ਦੇ ਲਈ ਜਿਹੜੀ ਗੱਲ ਹੈ ਉਹ ਨਹੀਂ ਹੋਈ, ਪਰ ਆਖਰ ਔਨ ਰਿਕਾਰਡ ਹੈ ਜੀ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਵੈਸੇ ਹੀ ਗੱਲ ਕੱਟਣ ਦੀ ਵੀ, ਭਾਵ ਜੇ ਮੈਂ ਨਾ ਮੰਨੂਗਾ ਤੇ ਸ਼ਾਇਦ ਇਹ ਗੱਲ ਜਿਹੜੀ ਹੈ ਨਹੀਂ ਹੋਈ ਹੋਊਗੀ। ਜੇ ਹੁਣ ਆਪਾਂ ਕੋਠੇ ਚੜ੍ਹ ਕੇ ਕਹੀ ਜਾਈਏ ਵੀ ਮੈਂ ਨਹੀਂ ਮੰਨਦਾ ਜੀ ਹੜ੍ਹ ਆਏ ਨੇ, ਮੈਂ ਨਹੀਂ ਮੰਨਦਾ ਜੀ ਹੜ੍ਹ ਆਏ ਨੇ, ਸਾਧ ਸੰਗਤ ਉਹਨਾਂ ਲੋਕਾਂ ਨੂੰ ਫਿਰ ਉੱਥੇ ਲਿਜਾਉਣਾ ਪਏਗਾ ਜਿਹੜੀ ਥਾਂ ਤੇ ਹੜ੍ਹ ਆਏ ਹੋਏ ਨੇ, ਜਿੱਥੇ ਕਿ 10-10 ਫੁੱਟ ਪਾਣੀ ਚੜ੍ਹਿਆ ਹੋਇਆ, ਉਹਨਾਂ ਨੂੰ ਪਾਣੀ ਦੇ ਵਿੱਚ ਲਿਜਾ ਕੇ ਖੜਾਉਣਾ ਪਊਗਾ ਵੀ ਹਾਂ ਭਾਈ ਦੱਸੋ, ਹੁਣ ਦੱਸੋ ਵੀ ਹੜ੍ਹ ਆਏ ਨੇ ਕਿ ਨਹੀਂ ਆਏ। ਇਹਦਾ ਮਤਲਬ ਇਹ ਨਹੀਂ ਵੀ ਸਾਡੇ ਕਿੰਨੀ ਜੇ ਨਹੀਂ ਆਏ ਤਾਂ ਇਹਦਾ ਮਤਲਬ ਹੜ੍ਹ ਹੈ ਨਹੀਂ, ਹੜ੍ਹ ਹਨ। ਸਾਧ ਸੰਗਤ ਪਾਣੀ ਆਇਆ ਹੋਇਆ ਚੜ੍ਹ ਕੇ। ਪਰ ਇੱਥੇ ਇੱਕ ਚੀਜ਼ ਮੈਂ ਜ਼ਰੂਰ ਜਿਹੜੀ ਹੈ ਤੁਹਾਨੂੰ ਦੱਸਣੀ ਚਾਹਾਂਗਾ, ਜਿਹੜੇ ਸਾਧੂ ਸੰਤ ਮਹਾਤਮਾ ਮਹਾਂਪੁਰਸ਼ ਨੇ, ਉਹਨਾਂ ਨੇ ਇੱਕ ਗੱਲ ਜਿਹੜੀ ਹੈ ਬਿਲਕੁਲ ਸਾਫ਼ ਤੌਰ ਤੇ ਪਹਿਲਾਂ ਹੀ ਕਹਿ ਦਿੱਤੀ ਸੀ। ਬਾਬਾ ਹੰਸਾਲੀ ਵਾਲੇ, ਉਹਨਾਂ ਨੇ 2009 ਦੇ ਵਿੱਚ ਹੀ ਇਹ ਗੱਲ ਕਹੀ ਸੀ, ਕਹਿੰਦੇ ਭਾਈ 2000 ਜਿਹੜਾ 25 ਆਉਣਾ ਨਾ, ਉਹ 25 ਜਿਹੜਾ ਆਏਗਾ ਕਹਿੰਦੇ ਬਹੁਤ ਭਿਆਨਕ ਹੋਏਗਾ, ਉਹਦੇ ਵਿੱਚ ਸਭ ਤੋਂ ਵੱਧ ਮੀਂਹ ਪੈਣਗੇ, ਸਭ ਤੋਂ ਵੱਧ ਕਹਿੰਦੇ ਹੜ੍ਹ ਆਉਣਗੇ, ਸਭ ਤੋਂ ਵੱਧ ਕਹਿੰਦੇ ਲੋਕਾਂ ਦਾ ਨੁਕਸਾਨ ਹੋਏਗਾ। 2009 ਦੇ ਵਿੱਚ ਗੱਲ ਕੀਤੀ, ਅੱਜ ਤੋਂ 14 ਸਾਲ ਪਹਿਲਾਂ ਉਹ ਗੱਲ ਹੋਈ ਤੇ ਅੱਜ ਸੇਮ ਉਵੇਂ ਹੋ ਰਿਹਾ। ਸਭ ਤੋਂ ਵੱਧ ਮੀਂਹ ਪੈ ਰਹੇ ਨੇ, ਸਭ ਤੋਂ ਵੱਧ ਹੜ੍ਹ ਆਏ, ਤੋਂ ਸਾਰੇ ਲੋਕ ਜਿਹੜੇ ਨੇ ਉਹ ਇੱਥੋਂ ਤੱਕ ਪ੍ਰਭਾਵਿਤ ਹੋ ਗਏ ਕਿ ਲੋਕਾਂ ਦੇ ਘਰ ਤੱਕ ਢਹਿ ਗਏ, ਮਾਲ ਪਸ਼ੂ ਡੰਗਰ ਰੁੜ ਕੇ ਸਾਰਾ ਕੁਝ ਜਿਹੜਾ ਹੈ ਉਹ ਲਹਿੰਦੇ ਪੰਜਾਬ ਦੇ ਵਿੱਚ ਚਲਿਆ ਗਿਆ। ਸੋ ਆਖਰ ਸਾਡਾ ਉਧਰ ਚਲਿਆ ਗਿਆ। ਸੋ ਜਿੰਨਾ ਘਰ ਦਾ ਸਾਜੋ ਸਮਾਨ ਕੀਮਤੀ ਉਹ ਖਰਾਬ ਹੋ ਗਿਆ। ਦੇਖ ਕੇ ਰੋਣਾ ਨਿਕਲਦਾ ਉਹਨਾਂ ਘਰਾਂ ਦੇ ਹਾਲਾਤਾਂ ਨੂੰ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਵੜਿਆ ਆ, ਤੇ ਉਹਨਾਂ ਦਾ ਸਭ ਤੋਂ ਵੱਧ ਬੁਰਾ ਹਾਲ ਹੈ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਤੱਕ ਵੀ ਜਿਹੜੀਆਂ ਨੇ ਇੱਟ ਬਾਲੇ ਤੇ ਨੇ, ਉਹ ਆਪਣੇ ਘਰਾਂ ਦੀਆਂ ਛੱਤਾਂ ਤੇ ਬੈਠੇ ਨੇ। ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਘਰ ਜਿਹੜਾ ਹੈ ਉਹ ਡਿੱਗ ਜਾਏ, ਬਾਲੇ ਟੁੱਟ ਜਾਣ ਤੇ ਘਰ ਜਿਹੜਾ ਹੈ ਪਾਣੀ ਦੇ ਵਿੱਚ ਢਹਿ ਜਾਏ ਤੇ ਉਹ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨੇ ਪਾਣੀ ਦੇ ਵਿੱਚ ਆਪ ਵੀ ਰੁੜ ਜਾਣਗੀਆਂ, ਪਰ ਫਿਰ ਵੀ ਉਹ ਪਰਮਾਤਮਾ ਤੇ ਭਰੋਸਾ ਕਰਕੇ ਬੈਠੇ ਨੇ। ਤੇ ਹੁਣ ਜਿਹੜੀ ਸਭ ਤੋਂ ਮੇਨ ਗੱਲ ਹੈ ਉਹ ਇਹ ਹੈ, ਜਿਹੜੇ ਸਾਧੂ ਮਹਾਤਮਾ ਬੰਦਗੀ ਵਾਲੇ ਸਨ ਉਹ ਕਹਿੰਦੇ ਭਾਈ ਹਾਲਾਤ ਜਿਹੜੇ ਨਾ ਖਰਾਬ ਹੋਣਗੇ ਤੇ ਇਹਨਾਂ ਹਾਲਾਤਾਂ ਨੂੰ ਖਰਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਤੁਸੀਂ ਨਾ ਕਹਿੰਦੇ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ। ਤੁਹਾਨੂੰ ਯਾਦ ਹੋਏਗਾ ਜਦੋਂ ਅਪ੍ਰੈਲ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਐਲਾਨ ਹੋਇਆ, ਉਦੋਂ ਪਾਕਿਸਤਾਨ ਨੇ ਆਪਣੇ ਇਲਾਕੇ ਨੂੰ, ਆਪਣੇ ਪਿੰਡਾਂ ਨੂੰ ਇਹ ਗੱਲ ਹਦਾਇਤ ਕਰ ਦਿੱਤੀ ਸੀ, ਕਹਿੰਦੇ ਭਾਈ 2-2 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ। ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਵੀ ਜੇਕਰ ਇਹ ਜੰਗ ਛਿੜ ਗਈ ਤੇ ਇਹ ਜੰਗ ਲੰਬੀ ਚੱਲੇਗੀ, 2-2 ਮਹੀਨਿਆਂ ਦਾ ਰਾਸ਼ਨ ਖਰੀਦ ਲਓ ਤੇ ਤੁਹਾਡੇ ਕੋਲੇ ਸਾਫ਼ ਪਾਣੀ ਹੋਵੇ ਪੀਣ ਲਈ। ਕਹਿੰਦੇ ਕੱਲ੍ਹ ਨੂੰ ਜੰਗ ਛਿੜ ਜਾਂਦੀ ਹੈ ਤੇ ਤੁਹਾਡੇ ਕੋਲੇ ਘਰੇ ਹੋਵੇ ਤੇ ਤੁਸੀਂ ਘਰੇ ਬੈਠ ਕੇ ਆਪਣਾ ਛਕ ਸਕੋ, ਕੋਈ ਬਹਾਨਾ ਨਾ ਚੱਲੇ ਵੀ ਮੈਂ ਤੇ ਰਾਸ਼ਨ ਲੈਣ ਚੱਲਿਆ ਸੀ, ਮੇਰੇ ਕੋਲ ਇੰਜ ਨਹੀਂ ਹੈਗਾ, ਵੀ ਹੁਣ ਤੁਹਾਨੂੰ ਸਮਾਂ ਦੇਤਾ ਖਰੀਦ ਕੇ ਧਰ ਲਓ। ਤੇ ਹੁਣ ਇੱਥੇ ਗੱਲ ਕਰਾਂ ਵੀ ਉਹਨਾਂ ਨੇ ਗੱਲ ਕੀਤੀ ਵੀ 2 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ, ਪਰ ਬੰਦਗੀ ਵਾਲੇ ਸਾਧੂ ਸੰਤ ਮਹਾਤਮਾ ਉਹ ਤੇ ਕਈ ਸਾਲਾਂ ਤੋਂ ਕਹਿੰਦੇ ਆ ਰਹੇ ਨੇ, ਕਹਿੰਦੇ ਹਾਲਾਤ ਵਿਗੜਨ ਵਾਲੇ, 2025 ਤੋਂ ਬਾਅਦ ਹਾਲਾਤ ਅਜਿਹੇ ਹੋ ਜਾਣਗੇ, ਕਹਿੰਦੇ ਸਾਨੂੰ ਸਮਾਂ ਦਾ ਪਤਾ ਨਹੀਂ ਲੱਗਣਾ। ਸਾਧ ਸੰਗਤ, 6-6 ਮਹੀਨੇ ਦਾ ਕਹਿੰਦੇ ਰਾਸ਼ਨ ਜਮ੍ਹਾਂ ਕਰ ਲਓ, ਤੁਹਾਡੇ ਘਰ ਦੇ ਵਿੱਚ 6 ਮਹੀਨੇ ਦਾ ਰਾਸ਼ਨ ਹੋਵੇ ਤੇ ਤੁਸੀਂ ਘਰੇ ਪ੍ਰਸ਼ਾਦਾ ਬਣਾ ਕੇ ਛਕ ਸਕੋ ਔਰ ਤੁਸੀਂ ਕਹਿੰਦੇ ਆਪਣੇ ਬੱਚਿਆਂ ਦਾ ਢਿੱਡ ਭਰ ਸਕੋ। ਤੁਹਾਡੇ ਕੋਲੇ ਜਿਹੜਾ ਹੈ ਜ਼ਰੂਰੀ ਵਸਤੂਆਂ ਹੋਣ ਤੇ ਤੁਹਾਡੇ ਕੋਲੇ ਕਹਿੰਦੇ ਭਾਈ ਸਾਫ਼ ਪੀਣ ਵਾਲਾ ਪਾਣੀ ਹੋਵੇ। ਕਹਿੰਦੇ ਕਿਸੇ ਤੋਂ ਮਦਦ ਦੀ ਆਸ ਨਾ ਰੱਖਿਓ ਵੀ ਸਾਡੇ ਤੱਕ ਕੋਈ ਮਦਦ ਲੈ ਕੇ ਪਹੁੰਚੇਗਾ ਨਹੀਂ ਪਹੁੰਚੇਗਾ, ਕਿਸੇ ਨਾਲ ਗਿਲਾ ਨਾ ਕਰਿਓ। ਕਹਿੰਦੇ ਹਾਲਾਤ ਬਹੁਤ ਖਰਾਬ ਹੋਣ ਵਾਲੇ ਆ। ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿ ਪਾਣੀ ਜਿਹੜਾ ਹੈ ਉਤਰਨ ਦਾ ਨਾਮ ਨਹੀਂ ਲੈ ਰਿਹਾ। ਪੌਂਗ ਡੈਮ ਦੇ ਗੇਟ ਜਿਹੜੇ ਨੇ ਖੋਲ੍ਹੇ ਜਾ ਰਹੇ ਨੇ ਲਗਾਤਾਰ, ਡੈਮਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਨਹਿਰਾਂ ਦੇ ਵਿੱਚ ਉਫਾਨ ਬਣਿਆ ਹੋਇਆ ਹੈ। ਤੋਂ ਕਈ ਥਾਵਾਂ ਤੇ ਜਿੱਥੇ ਪਾਣੀ ਹਲੇ ਤੱਕ ਨਹੀਂ ਸੀ ਆਇਆ ਤੇ ਉਹਨਾਂ ਥਾਵਾਂ ਤੇ ਵੀ ਪਾਣੀ ਕਿਸੇ ਵੇਲੇ ਵੀ ਆ ਸਕਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਛੋਟੇ ਤੋਂ ਛੋਟੇ ਸੂਏ ਨੇ, ਨਾਲੇ ਨੇ, ਨਹਿਰਾਂ ਨੇ, ਕੱਸੀਆਂ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਹੈ ਪਾਣੀ ਛੱਡਣਾ ਪੈ ਗਿਆ। ਤੋਂ ਪਾਣੀ ਦੇ ਨਾਲ ਜਿਹੜਾ ਨੁਕਸਾਨ ਹੈ ਜਿਹੜੇ ਇਲਾਕਿਆਂ ਦੇ ਵਿੱਚ ਹੋਇਆ ਉੱਥੇ ਹੋਇਆ, ਜਿਹੜੇ ਘੱਗਰ ਦੇ ਨਾਲ ਲੱਗਦੇ ਨੇ ਜਾਂ ਫਿਰ ਜਿਹੜੇ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਜਾ ਕੇ ਵੇਖੋ ਵੀ ਕਿੰਨਾ ਨੁਕਸਾਨ ਹੋਇਆ ਲੋਕਾਂ ਦਾ। ਸਾਧ ਸੰਗਤ, ਉੱਥੇ ਉਹ ਲੋਕ ਅੱਜ ਤੋਂ 5 ਤੋਂ 7 ਸਾਲ ਜਿਹੜੇ ਨੇ ਪਿੱਛੇ ਜਾ ਚੁੱਕੇ ਨੇ, ਉਹਨਾਂ ਲੋਕਾਂ ਦਾ ਇੰਨਾ ਨੁਕਸਾਨ ਹੋ ਗਿਆ। ਹੁਣ ਜਿਹੜੇ ਬੰਦੇ ਦੀ ਰੋਜੀ ਰੋਟੀ ਹੈ, ਯਾਦ ਰੱਖੋ ਵੀ ਜਿਹੜੇ ਬੰਦੇ ਨੇ ਗਰੀਬ ਨੇ ਆਪਣੀ ਦਿਹਾੜੀ ਲਾ ਕੇ ਰੋਟੀ ਖਾਣੀ ਹੈ ਤੇ ਉਹਦਾ ਕੀ ਨੁਕਸਾਨ ਹੋਇਆ ਤੇ ਉਹਨੂੰ ਉੱਥੋਂ ਖਾਣਾ ਪਾਣੀ ਕਿਵੇਂ ਉਹਦਾ ਚੱਲੇਗਾ। ਤੇ ਮਹਾਂਪੁਰਖਾਂ ਨੇ ਇਸੇ ਕਰਕੇ ਕਿਹਾ ਸੀ, ਕਹਿੰਦੇ ਭਾਈ ਹਾਲਾਤ ਬਹੁਤ ਖਰਾਬ ਨੇ। ਹੁਣ ਲਗਾਤਾਰ ਮੀਂਹ ਪੈ ਰਹੇ ਨੇ, ਲਗਾਤਾਰ ਮੀਂਹ ਜਿਹੜੇ ਨੇ ਉਹ ਹਟਣ ਦਾ ਨਾਮ ਨਹੀਂ ਲੈ ਰਹੇ। ਕੇਵਲ ਅੱਜ ਦੀ ਜੇ ਗੱਲ ਕਰਾਂ ਵੀ 1 ਘੰਟਾ ਸਿਰਫ ਧੁੱਪ ਨਿਕਲੀ ਹੈ, ਉਸ ਤੋਂ ਬਾਅਦ ਫੇਰ ਜਿਹੜੇ ਨੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ। ਹੁਣ ਮੀਂਹ ਦੁਬਾਰਾ ਫਿਰ ਪੈਣ ਨੂੰ ਤਿਆਰ ਹੋ ਗਿਆ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ ਤੇ ਮੀਂਹ ਜਿਹੜਾ ਹੈ ਲਗਾਤਾਰ ਪੈ ਰਿਹਾ ਹੈ। ਤੇ ਸਾਡੇ ਲੋਕ ਜਿਹੜੇ ਨੇ ਉਹ ਹਲੇ ਵੀ ਇਸ ਗੱਲ ਨੂੰ ਨਹੀਂ ਸਮਝ ਰਹੇ। ਜਿਹੜੇ ਲੋਕਾਂ ਦੇ ਘਰ ਢਹਿ ਗਏ, ਹਲੇ ਵੀ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਆਸ ਬਣਦੀ ਹੈ ਵੀ ਪਾਣੀ ਉਤਰੇਗਾ, ਪਰ ਫਿਰ ਉਨਾ ਹੀ ਮੀਂਹ ਪੈ ਜਾਂਦਾ, ਪਾਣੀ ਹੋਰ ਚੜ੍ਹ ਜਾਂਦਾ ਹੈ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਵੀ ਉਮੀਦ ਟੁੱਟਣਾ ਕਾਸ ਨੂੰ ਕਹਿੰਦੇ ਨੇ, ਵੀ ਕਾਸ ਨੂੰ ਜਿਹੜਾ ਹੈ ਕਹਿੰਦੇ ਨੇ ਵੀ ਭਾਈ ਆਸ ਜਿਹੜੀ ਹੈ ਵੱਢ ਕੇ ਦੁਬਾਰਾ ਤੋਂ ਖਿੱਲਰ ਜਾਣੀ। ਤੇ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਹਾਲਾਤ ਖਰਾਬ ਹੋ ਰਹੇ ਨੇ। ਜਿਹੜੀਆਂ ਥਾਵਾਂ ਤੇ ਅਜੇ ਤੱਕ ਪਾਣੀ ਨਹੀਂ ਆਇਆ, ਇਹ ਨਾ ਸੋਚੋ ਵੀ ਸਾਡੇ ਤੱਕ ਪਹੁੰਚ ਨਹੀਂ ਸਕਦਾ। ਇਹ ਨਹੀਂ ਪਤਾ ਵੀ ਸਾਡੇ ਤੱਕ ਕਿਹੜੇ ਵੇਲੇ ਪਾਣੀ ਆ ਜਾਏ, ਸਾਡੇ ਤੱਕ ਕਿਹੜੇ ਵੇਲੇ ਕਿਵੇਂ ਪਾਣੀ ਨੇ ਪਹੁੰਚ ਜਾਣਾ, ਸਾਡੇ ਤੱਕ ਕਿਹੜੇ ਵੇਲੇ ਹਾਲਾਤ ਕਿਹੋ ਜਿਹੇ ਹੋ ਜਾਣੇ ਨੇ, ਕਿਸੇ ਨੂੰ ਕੁਝ ਨਹੀਂ ਪਤਾ। ਇਸ ਕਰਕੇ ਇੱਕ ਦੂਜੇ ਦੀ ਬਾਂਹ ਜ਼ਰੂਰ ਫੜੋ, ਇੱਕ ਦੂਜੇ ਨਾਲ ਰਾਬਤਾ ਜ਼ਰੂਰ ਕਾਇਮ ਕਰੋ, ਇੱਕ ਦੂਜੇ ਦੇ ਨਾਲ ਆਪਾਂ ਸਿੰਪਥੀ ਜਿਹੜੀ ਹੈ ਜ਼ਰੂਰ ਕਮਾਈਏ, ਇੱਕ ਦੂਜੇ ਨਾਲ ਆਪਾਂ ਉਹਨਾਂ ਦਾ ਹੱਥ ਜ਼ਰੂਰ ਫੜੀਏ। ਹੁਣ ਜਿਵੇਂ ਕਈ ਲੋਕ ਕਹਿੰਦੇ ਆ ਜਿਹੜੇ ਰਾਸ਼ਨ ਲੈ ਕੇ ਉਧਰ ਨੂੰ ਜਾ ਰਹੇ ਆ ਟਰਾਲੀਆਂ ਤੇ, ਉਹ ਕਹਿੰਦੇ ਰਾਸ਼ਨ ਇੱਥੇ ਬਹੁਤ ਹੋ ਗਿਆ ਵੀ ਹੁਣ ਇਹਨਾਂ ਲੋਕਾਂ ਨੂੰ ਹਰੇ ਚਾਰੇ ਦੀ ਜ਼ਰੂਰਤ ਹੈ ਪਸ਼ੂਆਂ ਵਾਸਤੇ, ਉਹ ਜਿਹੜਾ ਚਾਰਾ ਹੈ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ। ਔਰ ਦੂਜੀ ਗੱਲ, ਕੇਵਲ ਹੁਣੀ ਨਾ ਸਾਰੀ ਸੇਵਾ ਕਰੋ ਵੀ ਕੱਲ੍ਹ ਨੂੰ ਪਾਣੀ ਉਤਰ ਗਿਆ ਵੀ ਕੱਲ੍ਹ ਨੂੰ ਆਪਾਂ ਜਾ ਕੇ ਉਹਨਾਂ ਦਾ ਹਾਲ ਹੀ ਨਾ ਪੁੱਛੀਏ। ਕੱਲ੍ਹ ਨੂੰ ਆਪਾਂ ਉਹਨਾਂ ਨੂੰ ਜਾ ਕੇ ਸਹਾਰਾ ਦੇਣਾ, ਜਿਹੜੇ ਗਰੀਬਾਂ ਦੇ ਘਰ ਢਹਿ ਗਏ ਉਹਨਾਂ ਨੂੰ ਘਰ ਜਿਹੜੇ ਨੇ ਆਪਾਂ ਬਣਾ ਕੇ ਦੇਣ ਦੀ ਕੋਸ਼ਿਸ਼ ਕਰਨੀ ਹੈ। ਅੱਜ ਕੇਵਲ ਇੱਕ ਰਾਸ਼ਨ ਤੇ ਹੀ ਪੈਸਾ ਇਕੱਠਾ ਨਾ ਕਰੋ। ਮੈਂ ਪਰਸਨਲੀ ਤੌਰ ਤੇ ਬੇਨਤੀ ਜਿਹੜੀ ਹੈ ਉਹ ਕਰਦਾ ਰਹਿਣਾ ਕਿ ਅੱਜ ਕੇਵਲ ਇੱਕ ਰਾਸ਼ਨ ਤੇ ਹੀ ਪੈਸਾ ਨਾ ਇਕੱਠਾ ਕਰ ਦਈਏ ਵੀ ਆਪਾਂ ਰਾਸ਼ਨ ਹੀ ਦੇਣਾ ਬਸ, ਉਸ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਨਹੀਂ, ਉਹ ਆਪਣੇ ਰਾਹ ਅਸੀਂ ਆਪਣੇ।
ਬਾਅਦ ਵਿੱਚ ਅਸੀਂ ਵੇਖਣਾ ਵੀ ਕਿੱਥੇ ਜ਼ਰੂਰਤ ਹੈ, ਕਿਵੇਂ ਕਿਸੇ ਨੂੰ ਹੈ, ਕਿਸੇ ਦਾ ਘਰ ਢਹਿ ਗਿਆ ਉਹਨੂੰ ਘਰ ਬਣਾ ਕੇ ਦੇਣਾ ਆਪਾਂ ਜ਼ਰੂਰੀ ਸਮਝੀਏ। ਕਿਸੇ ਧੀ ਭੈਣ ਦਾ ਵਿਆਹ ਸੀਗਾ, ਉਹਨੂੰ ਵਿਆਹ ਜਿਹੜਾ ਹੈ ਜ਼ਰੂਰ ਉਹਦਾ ਕਰਨ ਦੇ ਵਿੱਚ ਹੈਲਪ ਕਰੀਏ ਪਰਿਵਾਰ ਦੀ। ਔਰ ਕਈ ਬੰਦਿਆਂ ਦੇ ਕੰਮ ਛੁੱਟ ਗਏ, ਚਲੋ ਦੁਬਾਰੇ ਕੰਮ ਕਰਨ ਦੇ ਯੋਗ ਨਹੀਂ ਰਹੇ, ਕੋਈ ਬੰਦੇ ਬਿਮਾਰੀ ਨਾਲ ਹੁਣ ਪੀੜਤ ਹੋਣਗੇ ਕਿਉਂਕਿ ਬਿਮਾਰੀ ਫੈਲੇਗੀ ਨਾ, ਕਿਉਂਕਿ ਪਾਣੀ ਆਇਆ ਹੋਣਾ। ਸੋ ਉਹਨਾਂ ਲੋਕਾਂ ਨੂੰ ਆਪਾਂ ਇੱਥੋਂ ਤੱਕ ਮਦਦ ਕਰਨੀ ਹੈ, ਕੇਵਲ ਹੁਣੀ ਸਾਰੀ ਸੇਵਾ ਕਰਨ ਦੀ ਜਿਹੜੀ ਨਾ ਠਾਣੋ, ਉੱਥੇ ਆਪਾਂ ਬਾਅਦ ਵਿੱਚ ਵੀ ਸੇਵਾਵਾਂ ਦੇਣੀਆਂ ਨੇ। ਇੱਕ ਦੂਜੇ ਦੀ ਬਾਂਹ ਜ਼ਰੂਰ ਫੜੀਏ, ਜਿਹੜੇ ਵੀ ਸੇਵਾਵਾਂ ਕਰ ਰਹੇ ਨੇ ਉਹਨਾਂ ਨੂੰ ਮੇਰਾ ਸਿਜਦਾ ਆ ਜਿੰਨੀ ਵੀ ਉਹ ਸੇਵਾ ਕਰ ਰਹੇ ਨੇ। ਔਰ ਨਾਲ ਹੀ ਮੈਂ ਇੱਕ ਬੇਨਤੀ ਵੀ ਹਜੇ ਖਤਰਾ ਟਲਿਆ ਨਹੀਂ, 6-6 ਮਹੀਨਿਆਂ ਦਾ ਰਾਸ਼ਨ ਅਸੀਂ ਉਹਨਾਂ ਕਿੰਨੀ ਵੇਖੇ ਕਿੰਨਾ ਤੰਗ ਹੋ ਰਹੇ ਨੇ, ਅਸੀਂ ਆਪ ਆਪਣੇ ਘਰਾਂ ਦੇ ਵਿੱਚ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਈਏ। ਹਾਲਾਤ ਕਿਸੇ ਵੇਲੇ ਵੀ ਮਾੜੇ ਹੋ ਸਕਦੇ ਨੇ। ਜੇ ਸਾਡੇ ਤੱਕ ਪਾਣੀ ਨਹੀਂ ਆਇਆ, ਇਹਦਾ ਮਤਲਬ ਇਹ ਨਹੀਂ ਵੀ ਸਾਡੇ ਤੱਕ ਪਹੁੰਚ ਨਹੀਂ ਸਕਦਾ, ਸਾਡੇ ਤੱਕ ਵੀ ਹੋ ਸਕਦੇ ਨੇ ਹਾਲਾਤ ਇਹੋ ਜਿਹੇ ਬੱਤਰ। ਪਰ ਆਪਣੇ ਘਰਾਂ ਦੇ ਵਿੱਚ ਖਾਣ ਪੀਣ ਦਾ ਸਮਾਨ ਜ਼ਰੂਰ ਰੱਖੋ, ਦੂਸਰਿਆਂ ਦੀ ਮਦਦ ਵੀ ਕਰੋ, ਆਪਣਾ ਖਿਆਲ ਵੀ ਰੱਖੋ ਔਰ ਉਹਨਾਂ ਲੋਕਾਂ ਨੂੰ ਜਿਹੜਾ ਹੈ ਰਾਸ਼ਨ ਜ਼ਰੂਰ ਦਿਓ। ਭਾਈ ਤੁਸੀਂ ਤੁਹਾਡੇ ਤੱਕ ਹੋ ਸਕਦਾ ਮਦਦ ਨਾ ਪਹੁੰਚੇ, ਉਹਨਾਂ ਨੂੰ ਆਪਾਂ ਐਂ ਵੀ ਟਾਰਗੇਟ ਕਰੀਏ ਵੀ ਭਾਈ ਤੁਸੀਂ ਰਾਸ਼ਨ ਲੈ ਕੇ ਰੱਖ ਲਓ ਤੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਰਹੋ ਜਿੱਥੇ ਵੀ ਬੈਠੇ ਹੋ। ਜੇਕਰ ਹਾਲਾਤ ਖਰਾਬ ਹੁੰਦੇ ਨੇ ਤਾਂ ਉਹਨਾਂ ਨੂੰ ਉੱਥੋਂ ਕੱਢ ਕੇ ਆਪਾਂ ਇੱਕ ਸੇਫ ਜਗ੍ਹਾ ਤੇ ਲੈ ਕੇ ਆਉਣ ਦੇ ਯਤਨ ਵੀ ਜ਼ਰੂਰ ਕਰੀਏ। ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਸਾਧ ਸੰਗਤ। ਔਰ ਅਸੀਂ ਭਵਿੱਖਤ ਬਚਨ ਜਿਹੜੇ ਸੀ ਤੇ ਸਤਿਗੁਰੂ ਮਹਾਰਾਜ ਕਹਿੰਦੇ ਜਲ ਤੋਂ ਥਲ ਹੋ ਜਾਣਾ, ਜਿਹੜੇ ਬੰਦਗੀ ਵਾਲੇ ਕਹਿੰਦੇ ਭਾਈ ਪਾਣੀਓ ਪਾਣੀ ਹੋਣਾ, ਇੱਥੋਂ ਤੱਕ 50-50 ਫੁੱਟ ਤੱਕ ਪਾਣੀ ਚੜ੍ਹਨਾ ਹੈ। ਕਹਿੰਦੇ ਕਿਤੇ ਭੋਲਪਣੇ ਦੇ ਵਿੱਚ ਨਾ ਰਹੋ, ਕਿਤੇ ਇਹ ਨਾ ਰਹੋ ਵੀ ਭਾਈ ਸਮਾਂ ਜਿਹੜਾ ਹੈ ਉਹ ਲੰਘ ਗਿਆ ਵੀ ਹੁਣ ਕੌਣ ਪੁੱਛਦਾ। ਬਚਨ ਜਿਹੜੇ ਨੇ ਅਟੱਲ ਨੇ, ਸਾਧੂ ਸੰਤ ਮਹਾਤਮਾ ਪਹਿਲੇ ਹੀ ਬਚਨ ਜਿਹੜੇ ਨੇ ਉਹ ਕਰ ਦਿੰਦੇ ਹੁੰਦੇ ਆ ਵੀ ਭਾਈ ਇਹੋ ਜਿਹੇ ਹਾਲਾਤ ਬਣਨ ਵਾਲੇ ਆ। ਸੋ ਆਪਾਂ ਨੂੰ ਅੱਜ ਉਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ, ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਵਿਚਾਰਨ ਦੀ ਲੋੜ ਹੈ ਤੇ ਉਹਨਾਂ ਦੇ ਕੀਤੇ ਹੋਏ ਬਚਨਾਂ ਨੂੰ ਮੰਨਣ ਦੀ ਲੋੜ ਹੈ। ਆਪਾਂ ਇਹ ਨਾ ਕਰੀਏ ਵੀ ਇੱਧਰਲੇ ਕੰਨ ਦੀ ਸੁਣੇ ਤੇ ਇੱਧਰ ਦੀ ਕੱਢ ਦਿੱਤੇ ਵੀ ਆਪਾਂ ਨੂੰ ਕੀ ਲੋੜ ਹੈ ਜੀ। ਸੋ ਉਹਨਾਂ ਚੀਜ਼ਾਂ ਨੂੰ ਵਿਚਾਰੀਏ, ਸਮਝੀਏ, ਗੁਰਬਾਣੀ ਦਾ ਜਾਪ ਕਰੀਏ, ਅਰਦਾਸਾਂ ਕਰੀਏ ਤੇ ਹੋ ਸਕਦਾ ਪਰਮਾਤਮਾ ਸਾਡੀ ਅਰਦਾਸ ਨੂੰ ਪ੍ਰਵਾਨ ਕਰ ਲੈ। ਇੱਕ ਦੂਜੇ ਦਾ ਸਾਥ ਨਾ ਛੱਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।